ਕਿ ਉਹਨੇ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਮੋਬਾਈਲ ਦੇ ਵਿੱਚ ਰਿਕਾਰਡਿੰਗ ਇੰਨੀ ਬਕਵਾਸ ਕੀਤੀ ਆ, ਗੁਰੂ ਸਾਹਿਬਾਂ ਨੂੰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੇ ਸ਼ਹੀਦ ਸਿੰਘਾਂ ਨੂੰ ਤੇ ਬਾਬਾ ਦੀਪ ਸਿੰਘ ਮਹਾਂਪੁਰਖਾਂ ਨੂੰ। ਗੁਰੂ ਸ- ਉਹਨੇ ਇੰਨੀ ਮਾੜੀ ਸ਼ਬਦਾਵਲੀ ਤੇ ਮੀਡੀਆ ਸਾਹਮਣੇ ਦੱਸ ਨਹੀਂ ਸਕਦੇ। ਇਹ ਕਿਹੜੇ ਸ਼ਰਾਰਤੀ ਅਨਸਰ ਨੇ, ਕਿਹਨਾਂ ਦੇ ਕਹਿਣ ਤੇ ਇਹ ਡੇਲੀ ਇਹੋ ਜਿਹੀਆਂ ਵੀਡੀਓ ਪਾਉਂਦੇ ਨੇ, ਬਕਵਾਸ ਕਰਦੇ ਨੇ।
ਗੁ- ਗੁਰੂ ਘਰੇ ਜਾਂਦਾ ਤੇ ਉਹਦੇ ਕਰਕੇ ਨਾ ਮੈਂ ਇੱਥੋਂ ਮੇਰੀ ਗਲਤੀ ਹੋਈ, ਮੈਂ ਗੋਲੀਆਂ ਖਾਧੀਆਂ ਹੀ ਨੇ ਨੀਂਦ ਦੀਆਂ, ਹੁਣ ਵੀ ਵੀਰੇ ਖਾਧੀਆਂ ਹੋਈਆਂ, ਤੇ ਉਹ ਮੈਂ ਗ- ਗੁਰੂ ਗੁਰੂ ਮਹਾਰਾਜ ਨੂੰ ਗਾਲਾਂ ਕੱਢ ਬੈਠਾ।
ਤੇ ਗੁਰੂ ਘਰ ਦੇ ਵਿੱਚ ਸ਼ਰਾਬ ਪੀ ਕੇ ਗਿਆ ਏ। ਕਿਹਦੇ ਕਹਿਣ ਤੇ ਇਸ ਬੰਦੇ ਨੇ ਸ਼ਹੀਦਾਂ ਦੇ ਖਿਲਾਫ ਬੋਲਿਆ ਏ, ਗੁਰੂ ਸਾਹਿਬ ਦੇ ਖਿਲਾਫ ਇੰਨੀ ਮਾੜੀ ਸ਼ਬਦਾਵਲੀ ਵਰਤੀ ਆ, ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੇ ਖਿਲਾਫ, ਹੋਰ ਸਿੱਖ ਕੌਮ ਦੇ ਪ੍ਰਬੰਧਕਾਂ ਦੇ ਖਿਲਾਫ ਬੋਲਿਆ ਏ।
ਆ ਸਿੰਘਾਂ ਨੇ ਹੁਣ ਮੈਨੂੰ ਚੰਗੀ ਤਰ੍ਹਾਂ ਕੁਟਾਪਾ ਚਾੜਿਆ।
ਨਹੀਂ ਨਹੀਂ ਨਹੀਂ, ਕੁਟਾਪਾ ਨਹੀਂ ਬਾਬਾ ਜੀ, ਇਹ ਝੂਠ ਨਾ ਮਾਰੋ, ਕਟਾਪਾ ਦੀ ਗੱਲ ਏ।
ਤੇ ਵੀਰੇ ਮੇਰੀ ਗੱਲ ਮੈਨੂੰ ਜਿਵੇਂ ਉਹਨੇ ਕਿਹਾ ਮੈਂ ਤੁਹਾਨੂੰ ਦੱਸੀ ਦੇਣਾ
ਨਹੀਂ ਤਾਂ
ਅੱਛਾ।
ਯਾਰ।
ਕੋਈ ਗੱਲ ਨੀ, ਠੀਕ ਠੀਕ।
ਮੈਨੂੰ ਇਹਨਾਂ ਕੁੱਟਿਆ ਤੇ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਣਾ, ਗੁਰੂ ਸਾਹਿਬ ਤੋਂ ਮਾਫੀ ਮੰਗਣਾ, ਮੈਥੋਂ ਗਲਤੀ ਹੋਈ ਹੈ, ਮੈਂ ਮਾਫੀ ਮੰਗਣਾ।
ਫਿਰ ਅਸੀਂ ਇੱਥੇ ਅਸੀਂ ਘਰੇ ਗਏ ਸੀ ਜਥੇਬੰਦੀਆਂ ਸਾਰੀਆਂ, ਪਰ ਸਾਡੇ ਜਾਣ ਤੋਂ ਪਹਿਲਾਂ ਉਹਨੂੰ ਪ੍ਰਸ਼ਾਸਨ ਲੈ ਆਂਦਾ ਹੈ। ਜੇ ਤਾਂ ਉਹ ਘਰੇ ਹੁੰਦਾ ਤੇ ਅਸੀਂ ਅੱਜ ਉਹਨੂੰ ਸਬਕ ਸਿਖਾ ਦਿੰਦੇ, ਬੰਦਾ ਬਣਾ ਦਿੰਦੇ ਵੀ ਅੱਗੇ ਤੋਂ ਕਿਸੇ ਨੂੰ ਗੁਰੂ ਸਾਹਿਬ ਦੇ ਖਿਲਾਫ ਬੋਲਦਾ ਨਾ, ਆਪਦੇ ਵੱਡਿਆਂ ਨੂੰ ਕਹਿ ਕੇ ਜਾਂਦਾ ਵੀ ਗੁਰੂ ਸ਼ਹੀਦਾਂ ਦੇ ਖਿਲਾਫ ਗੱਲ ਨਾ ਕਰਿਓ। ਫਿਰ ਉਹਦੀ ਕਿਸਮਤ ਚੰਗੀ ਸੀ, ਉਹਨੂੰ ਪ੍ਰਸ਼ਾਸਨ ਪਹਿਲਾਂ ਲਾਇਆ ਹੈ।
ਮੈਨੂੰ ਸੱਚੇ ਪਾਤਸ਼ਾਹ ਤੁਸੀਂ ਮਾਫ ਕਰੋ, ਸੰਗਤ ਵੀ ਮਾਫ ਕਰੇ ਤੇ ਗੁਰੂ ਸਾਹਿਬ ਵੀ ਮਾਫ ਕਰੇ, ਤੇ ਬਾਕੀ ਜੇ ਕਹੋਗੇ ਤਾਂ ਮੈਂ ਅਕਾਲ ਤਖਤ ਜਾ ਕੇ ਉੱਥੇ ਵੀ ਮਾਫੀ ਮੰਗਾਂਗਾ,
ਉੱਥੇ ਜਾ ਕੇ ਮਾਫੀ ਮੰਗਣੀ ਪੈਣੀ ਤੁਹਾਨੂੰ।
ਉੱਥੇ ਜਾ ਕੇ ਮਾਫੀ ਮੰਗਾਂਗਾ, ਮੈਂ ਤੁਹਾਨੂੰ ਨਾਲ ਲੈ ਕੇ ਚੱਲਾਂਗਾ।
ਉੱਥੇ ਮੰਗਣੀ ਪੈਣੀ ਬਾਬਾ ਜੀ ਤੁਹਾਨੂੰ, ਮੰਗਣੀ।
ਹੋਰ
ਤੇ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਐਸਐਸਪੀ ਸਾਹਿਬ ਫਿਰੋਜ਼ਪੁਰ ਨੂੰ ਔਰ ਐਸਐਚਓ ਸਿਟੀ ਨੂੰ, ਇਸ ਬੰਦੇ ਦਾ ਤੁਰੰਤ ਪਰਚਾ ਨਾ ਕਰਕੇ ਵੀ ਦੋ ਸੌ ਪਚਾਨਵੇਂ ਲਾ ਕੇ ਸਾਡੇ ਹੱਥ ਕਾਪੀ ਫੜਾ ਦੇ, ਕੱਲ੍ਹ ਨੂੰ ਪਰਸੋਂ ਜ਼ਮਾਨਤ ਹੋ ਜਾਵੇ, ਇਹਦੀ ਤਸੱਲੀ ਕਰਾਵੇ ਪ੍ਰਸ਼ਾਸਨ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਤੇ ਮੈਂ ਸ਼ਹਿਰ ਦਾ ਹੀ ਰਹਿਣ ਵਾਲਾ ਵੀਰੇ, ਤੇ ਸ਼ਹਿਰ ਦਾ ਰਹਿਣ ਵਾਲਾ।
ਕਿੱਥੋਂ ਦੇ ਰਹਿਣ ਵਾਲੇ ਹੋ? ਕਿਹੜੇ ਮਹੱਲੇ 'ਚ?
ਤੇ ਮੈਂ ਕੱਲ੍ਹ ਨਾ ਕੋਈ ਮਤਲਬ ਕਿਸੇ ਦਾ ਰੌਲਾ, ਉਹ ਗੁ- ਗੁਰੂ ਘਰੇ ਜਾਂਦਾ ਤੇ ਉਹਦੇ ਕਰਕੇ ਨਾ ਮੈਂ ਇੱਥੋਂ ਮੇਰੀ ਗਲਤੀ ਹੋਈ, ਮੈਂ ਗੋਲੀਆਂ ਖਾਧੀਆਂ ਹੀ ਨੇ ਨੀਂਦ ਦੀਆਂ, ਹੁਣ ਵੀ ਵੀਰੇ ਖਾਧੀਆਂ ਹੋਈਆਂ, ਤੇ ਉਹ ਮੈਂ ਗ- ਗੁਰੂ ਗੁਰੂ ਮਹਾਰਾਜ ਨੂੰ ਗਾਲਾਂ ਕੱਢ ਬੈਠਾ। ਆ ਸਿੰਘਾਂ ਨੇ ਹੁਣ ਮੈਨੂੰ ਚੰਗੀ ਤਰ੍ਹਾਂ ਕੁਟਾਪਾ ਚਾੜਿਆ।
ਨਹੀਂ ਨਹੀਂ ਨਹੀਂ, ਕੁਟਾਪਾ ਨਹੀਂ ਬਾਬਾ ਜੀ, ਇਹ ਝੂਠ ਨਾ ਮਾਰੋ, ਕਟਾਪਾ ਦੀ ਗੱਲ ਏ।
ਤੇ ਵੀਰੇ ਮੇਰੀ ਗੱਲ ਮੈਨੂੰ ਜਿਵੇਂ ਉਹਨੇ ਕਿਹਾ ਮੈਂ ਤੁਹਾਨੂੰ ਦੱਸੀ ਦੇਣਾ
ਨਹੀਂ ਤਾਂ
ਅੱਛਾ।
ਯਾਰ।
ਕੋਈ ਗੱਲ ਨੀ, ਠੀਕ ਠੀਕ।
ਮੈਨੂੰ ਇਹਨਾਂ ਕੁੱਟਿਆ ਤੇ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਣਾ, ਗੁਰੂ ਸਾਹਿਬ ਤੋਂ ਮਾਫੀ ਮੰਗਣਾ, ਮੈਥੋਂ ਗਲਤੀ ਹੋਈ ਹੈ, ਮੈਂ ਮਾਫੀ ਮੰਗਣਾ। ਮੈਨੂੰ ਸੱਚੇ ਪਾਤਸ਼ਾਹ ਤੁਸੀਂ ਮਾਫ ਕਰੋ, ਸੰਗਤ ਵੀ ਮਾਫ ਕਰੇ ਤੇ ਗੁਰੂ ਸਾਹਿਬ ਵੀ ਮਾਫ ਕਰੇ, ਤੇ ਬਾਕੀ ਜੇ ਕਹੋਗੇ ਤਾਂ ਮੈਂ ਅਕਾਲ ਤਖਤ ਜਾ ਕੇ ਉੱਥੇ ਵੀ ਮਾਫੀ ਮੰਗਾਂਗਾ,
ਉੱਥੇ ਜਾ ਕੇ ਮਾਫੀ ਮੰਗਣੀ ਪੈਣੀ ਤੁਹਾਨੂੰ।
ਉੱਥੇ ਜਾ ਕੇ ਮਾਫੀ ਮੰਗਾਂਗਾ, ਮੈਂ ਤੁਹਾਨੂੰ ਨਾਲ ਲੈ ਕੇ ਚੱਲਾਂਗਾ।
ਉੱਥੇ ਮੰਗਣੀ ਪੈਣੀ ਬਾਬਾ ਜੀ ਤੁਹਾਨੂੰ, ਮੰਗਣੀ।
ਹੋਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਾਣੇ ਪਹੁੰਚਣ ਦਾ ਕਾਰਨ ਇੱਥੇ ਤੇ ਫਿਰੋਜ਼ਪੁਰ ਦਾ ਇੱਕ ਬੰਦਾ ਗੱਬਰ ਉਰਫ ਵਿਕਰਮਜੀਤ ਰਹਿਣ ਵਾਲਾ ਸੀਗਾ। ਤੜਕੇ ਉਹਨੇ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਮੋਬਾਈਲ ਦੇ ਵਿੱਚ ਰਿਕਾਰਡਿੰਗ ਇੰਨੀ ਬਕਵਾਸ ਕੀਤੀ ਆ, ਗੁਰੂ ਸਾਹਿਬਾਂ ਨੂੰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੇ ਸ਼ਹੀਦ ਸਿੰਘਾਂ ਨੂੰ ਤੇ ਬਾਬਾ ਦੀਪ ਸਿੰਘ ਮਹਾਂਪੁਰਖਾਂ ਨੂੰ। ਗੁਰੂ ਸ- ਉਹਨੇ ਇੰਨੀ ਮਾੜੀ ਸ਼ਬਦਾਵਲੀ ਤੇ ਮੀਡੀਆ ਸਾਹਮਣੇ ਦੱਸ ਨਹੀਂ ਸਕਦੇ। ਇਹ ਕਿਹੜੇ ਸ਼ਰਾਰਤੀ ਅਨਸਰ ਨੇ, ਕਿਹਨਾਂ ਦੇ ਕਹਿਣ ਤੇ ਇਹ ਡੇਲੀ ਇਹੋ ਜਿਹੀਆਂ ਵੀਡੀਓ ਪਾਉਂਦੇ ਨੇ, ਬਕਵਾਸ ਕਰਦੇ ਨੇ। ਫਿਰ ਅਸੀਂ ਇੱਥੇ ਅਸੀਂ ਘਰੇ ਗਏ ਸੀ ਜਥੇਬੰਦੀਆਂ ਸਾਰੀਆਂ, ਪਰ ਸਾਡੇ ਜਾਣ ਤੋਂ ਪਹਿਲਾਂ ਉਹਨੂੰ ਪ੍ਰਸ਼ਾਸਨ ਲੈ ਆਂਦਾ ਹੈ। ਜੇ ਤਾਂ ਉਹ ਘਰੇ ਹੁੰਦਾ ਤਾਂ ਅਸੀਂ ਅੱਜ ਉਹਨੂੰ ਸਬਕ ਸਿਖਾ ਦਿੰਦੇ, ਬੰਦਾ ਬਣਾ ਦਿੰਦੇ ਵੀ ਅੱਗੇ ਤੋਂ ਕਿਸੇ ਨੂੰ ਗੁਰੂ ਸਾਹਿਬ ਦੇ ਖਿਲਾਫ ਬੋਲਦਾ ਨਾ, ਆਪਦੇ ਵੱਡਿਆਂ ਨੂੰ ਕਹਿ ਕੇ ਜਾਂਦਾ ਵੀ ਗੁਰੂ ਸ਼ਹੀਦਾਂ ਦੇ ਖਿਲਾਫ ਗੱਲ ਨਾ ਕਰਿਓ। ਫਿਰ ਉਹਦੀ ਕਿਸਮਤ ਚੰਗੀ ਸੀ, ਉਹਨੂੰ ਪ੍ਰਸ਼ਾਸਨ ਪਹਿਲਾਂ ਲਾਇਆ ਹੈ। ਤਾਂ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਐਸਐਸਪੀ ਸਾਹਿਬ ਫਿਰੋਜ਼ਪੁਰ ਨੂੰ ਔਰ ਐਸਐਚਓ ਸਿਟੀ ਨੂੰ, ਇਸ ਬੰਦੇ ਦਾ ਤੁਰੰਤ ਪਰਚਾ ਨਾ ਕਰਕੇ ਵੀ ਦੋ ਸੌ ਪਚਾਨਵੇਂ ਲਾ ਕੇ ਸਾਡੇ ਹੱਥ ਕਾਪੀ ਫੜਾ ਦੇ, ਕੱਲ੍ਹ ਨੂੰ ਪਰਸੋਂ ਜ਼ਮਾਨਤ ਹੋ ਜਾਵੇ। ਇਹਦੀ ਤਸੱਲੀ ਕਰਾਵੇ ਪ੍ਰਸ਼ਾਸਨ, ਕਿਹਦੇ ਕਹਿਣ ਤੇ ਇਸ ਬੰਦੇ ਨੇ ਸ਼ਹੀਦਾਂ ਦੇ ਖਿਲਾਫ ਬੋਲਿਆ ਏ, ਗੁਰੂ ਸਾਹਿਬ ਦੇ ਖਿਲਾਫ ਇੰਨੀ ਮਾੜੀ ਸ਼ਬਦਾਵਲੀ ਵਰਤੀ ਆ, ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੇ ਖਿਲਾਫ, ਹੋਰ ਸਿੱਖ ਕੌਮ ਦੇ ਪ੍ਰਬੰਧਕਾਂ ਦੇ ਖਿਲਾਫ ਬੋਲਿਆ ਏ ਤੇ ਗੁਰੂ ਘਰ ਦੇ ਵਿੱਚ ਸ਼ਰਾਬ ਪੀ ਕੇ ਗਿਆ ਏ। ਤੇ ਅਸੀਂ ਤੁਰੰਤ ਇਸੇ ਚੀਜ਼ ਦੀ ਮੰਗ ਕਰਦੇ ਹਾਂ, ਇਹਨਾਂ ਸਾਰੇ ਦੋਸ਼ੀਆਂ ਖਿਲਾਫ, ਇਹਦੇ ਹੋਰ ਵੀ ਕਿਹੜੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦੇ ਕਾਰਵਾਈ ਕਰਕੇ ਤੁਰੰਤ ਇਹਦੇ ਸਾਰਿਆਂ ਦਾ ਜੀਆਂ ਦਾ ਰਿਮਾਂਡ ਲਿਆ ਜਾਵੇ ਤੇ ਪੁੱਛ-ਗਿੱਛ ਕੀਤੀ ਜਾਵੇ। ਨਹੀਂ ਤਾਂ ਅਸੀਂ ਇੱਥੇ ਅੱਜ ਹੀ ਸਾਰੇ, ਮੈਂ ਹੋਰ ਵੀ ਕਾਲ ਕਰਤੀ ਹੈ, ਸ਼ਾਮ ਤੱਕ ਹੋਰ ਜਥੇਬੰਦੀਆਂ ਆ ਜਾਣਗੀਆਂ, ਤਾਂ ਅਸੀਂ ਇੱਥੇ ਦਰੀ ਵਿਛਾ ਕੇ ਬੈਠਾਂਗੇ। ਜਿੰਨਾ ਚਿਰ ਇਹ ਬੰਦੇ ਦਾ ਰਿਮਾਂਡ ਨਹੀਂ ਹੁੰਦਾ, ਇਹਦੇ ਸਖਤ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਮੈਂ ਕਦੀ ਵੀ ਪਿੱਛੇ ਨਹੀਂ ਹਟਾਂਗਾ। ਅੱਗੇ ਵੀ ਇੱਥੇ ਫਿਰੋਜ਼ਪੁਰ ਦੇ ਬੜੇ ਟੁੱਕ ਬੰਦੇ ਕਿੰਨਾਂ ਤੇ ਕਾਰਵਾਈ ਕਰਾਈ ਸੀ, ਉਹ ਵੀ ਬੜੇ ਬਕਵਾਸ ਕਰਦੇ ਸੀ ਦੀਪ ਲਾਈ ਵਰਗੇ। ਤੇ ਹੁਣ ਇਹ ਫਿਰ ਦੋ ਚਾਰ ਸਾਲ ਬਾਅਦ ਕੋ- ਇੱਕ ਕੁੱਤਾ ਭੌਂਕਿਆ ਏ, ਤੇ ਇਹੋ ਜਿਹੇ ਕੁੱਤਿਆਂ ਨੂੰ ਜੇ ਅਸੀਂ ਘਰੇ ਚਲੇ ਜਾਂਦੇ ਤੇ ਇਹਨੂੰ ਸਾਰਾ ਸਭ ਕੁਝ ਖਾ ਦਿੰਦੇ। ਫਿਰ ਹੁਣ ਆ ਗਿਆ ਹੈ, ਤਾਂ ਹੁਣ ਪ੍ਰਸ਼ਾਸਨ ਦੀ ਡਿਊਟੀ ਹੈ, ਪ੍ਰਸ਼ਾਸਨ ਸਹੀ ਤਰੀਕੇ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਨੂੰਨੀ ਕਾਰਵਾਈ ਕਰਕੇ ਤੇ ਸਿੱਖ ਕੌਮ ਨੂੰ ਕਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਤੇ ਉਹਨਾਂ ਨੂੰ ਆ ਪ੍ਰਸ਼ਾਸਨ ਦੱਸੇ ਵੀ ਇਹਨੇ ਕਿਹਦੇ ਕਹਿਣ ਤੇ ਇਹ ਬਕਵਾਸ ਕੀਤੀ ਹੈ, ਕੀ ਇਹਦੇ ਮਨ 'ਚ ਕੀੜਾ ਸੀ ਤੇ ਕਿਉਂ ਇਹਨੇ ਬਕਵਾਸ ਕੀਤੀ ਆ। ਤੇ
ਐਸਐਚਓ ਸਾਹਿਬ ਨੂੰ ਮਿਲੇ ਹੋ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਐਸਐਚਓ ਸਾਹਿਬ ਨੇ ਕਿਹਾ ਮੈਂ ਹੁਣੇ ਪੰਜ ਮਿੰਟ 'ਚ ਪਰਚਾ ਦਰਜ ਕਰ ਦਿੰਦਾ। ਪਰਚਾ ਦਰਜ ਕਰਕੇ ਪਰਚਾ ਦਾ ਦਰਜ ਕਰ ਧੰਨਵਾਦ ਕਾਨੂੰਨ ਨੇ ਕਰਨਾ ਹੈ। ਫਿਰ ਇਸ ਬੰਦੇ ਦੇ ਪਿੱਛੇ ਕਾਰਨ ਕੀ ਆ, ਕਿਉਂ ਨਹੀਂ ਇਹਨੇ ਭੱਦੀ ਸ਼ਰਾਬ ਦੀ ਗੁਰੂ ਸਾਹਿਬ ਸਿਰ ਤੇ ਇਹਨੇ ਦਾੜ੍ਹੀ ਵੀ, ਮੂੰਹ ਤੇ ਕੇਸ ਵੀ ਰੱਖੇ ਹੋਏ ਨੇ, ਸਿੱਖ- ਸਿੱਖਾਂ ਦਾ ਭੇਸ ਵੀ ਬਣਾਇਆ ਹੋਇਆ ਹੈ, ਤੇ ਕਿਸ ਕਾਰਨ ਕਿਸ ਕਾਰਨ ਇਹਨੇ ਗੁਰੂ ਸਾਹਿਬ ਦੇ ਖਿਲਾਫ ਇੰਨੀ ਇੰਨੀ ਜ਼ਹਿਰ ਉਗਲੀ ਮੂੰਹ ਦੇ ਵਿੱਚ?
ਸਾਜ਼ਿਸ਼ਾਂ ਕੀ ਨੇ ਇਹਦੇ ਪਿੱਛੇ ਜੀ?
ਤੇ ਇਹ ਮਤਲਬ ਕੀ ਸਾਜ਼ਿਸ਼, ਸਾਨੂੰ ਸਾਜ਼ਿਸ਼ ਤੇ ਜਾਣਾ। ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੇ ਵੀ ਐਸਐਚਓ ਸਾਹਿਬ ਨੂੰ ਕਿਹਾ ਵੀ ਇਹਦੀ ਸਾਜ਼ਿਸ਼ ਤਹਿਤ ਤੈਨੂੰ ਸੀਓ ਸਟਾਫ ਜਾ ਕੇ ਇਹਦੇ ਕਿਹੜੀ ਤਸੱਲੀ ਕਰਾਈ ਜਾਵੇ, ਕਿਵੇਂ ਸਾਡੇ ਸਿੰਘਾਂ ਦੇ ਕਰਦੇ ਆ ਉਹ ਤਰੀਕੇ ਨਾਲ ਇਹਨੇ ਪੁੱਛ ਦੱਸ ਕਰਕੇ ਤੇ ਇਹਨੂੰ ਪੂਰੀ ਕੌਮ ਦੇ ਸਾਹਮਣੇ ਇਹਦੇ ਬਿਆਨ ਦਵਾਏ ਜਾਣ ਵੀ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਿੱਖ ਕੌਮ ਦੇ ਸਾਹਮਣੇ ਆਵੇ ਵੀ ਕਿਹਦੇ ਕਹਿਣ ਤੇ ਇਹਨੇ ਕ- ਕੀਤੀ ਆ। ਨਹੀਂ ਤਾਂ ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ। ਸਾਰੀਆਂ ਸਿੱਖ ਜਥੇਬੰਦੀਆਂ ਮੇਰੇ ਨਾਲ, ਫੈਡਰੇਸ਼ਨਾਂ ਔਰ ਗ੍ਰੰਥੀ ਰਾਗੀ ਸਭਾ ਔਰ ਪਿੰਡ ਸ਼ਹਿਰ ਦੇ ਬੜੇ ਪਤਵੰਤੇ ਸੱਜਣ ਸਾਰੇ ਨਾਲ ਨੇ ਤੇ ਸਾਰੇ ਜਥੇਬੰਦੀਆਂ ਦੇ ਮੁਖੀ ਖੜੇ ਆ ਤੇ ਸਾਰਿਆਂ ਦੀ ਇਹੀ ਭਾਵਨਾ ਹੈ। ਹੋਰ ਵੀ ਜਥੇਬੰਦੀਆਂ ਪਿੱਛੋਂ ਆ ਰਹੀਆਂ ਨੇ ਤੇ ਤਸੱਲੀ ਹੋ ਜਾਏ ਸਾਡੀ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ, ਐਸਐਚਓ ਸਿਟੀ ਫਿਰੋਜ਼ਪੁਰ। ਸਾਡੇ ਕੋਲ ਇੱਕ ਐਪਲੀਕੇਸ਼ਨ ਆਈ ਹੈ ਕਿ ਕੋਈ ਗੱਬਰ ਨਾਂ ਦਾ ਵਿਅਕਤੀ ਹੈ, ਇਹਨੇ ਕੋਈ ਸ਼ਬਦਾਵਲੀ ਦਾ, ਗੁਰੂਆਂ ਬਾਰੇ ਸ਼ਬਦਾਵਲੀ ਦਾ ਜਿਹੜਾ ਇਹਨਾਂ ਨੇ ਗਲਤ ਬੋਲਿਆ। ਇਹਦੀ ਅਸੀਂ ਲਿਆਂਦੀ, ਹੁਣ ਅਸੀਂ ਇਹਨਾਂ ਨੂੰ ਲਿਆ ਕੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਦੇ ਖਿਲਾਫ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਦਿੱਤੀ, ਐਪਲੀਕੇਸ਼ਨ ਦੇ ਆਧਾਰ ਤੇ ਇਹਨਾਂ ਦੀ ਐਫ ਆਈ ਆਰ ਦਰਜ ਕਰਤੀ ਹੈ। ਅੱਗੇ ਇਹਦੀ ਅੱ- ਅੱਗੇ ਇਹ ਮੈਂ ਇਨਵੈਸਟੀਗੇਸ਼ਨ ਕਰ ਰਿਹਾ, ਅੱਗੇ ਦੇਖਦੇ ਆ ਅਸਲ ਸੱਚਾਈ ਕੀ ਆ, ਕੀ ਗੱਲ ਸਾਹਮਣੇ ਆਈ ਹੈ, ਕਿਉਂ ਬੋਲਿਆ, ਉਹ ਸਾਰੀ ਅਸੀਂ ਤੁਹਾਨੂੰ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਦੱਸਾਂਗੇ ਸਾਰੀ ਗੱਲਬਾਤ।
ਰਹਿਣ ਵਾਲਾ ਫਿਰੋਜ਼ਪੁਰ ਸ਼ਹਿਰ ਦਾ ਹੀ ਹੈ?
ਇਹ ਦੱਸਿਆ ਜਾ ਰਿਹਾ ਵੀ ਇੱਥੋਂ ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ। ਹਾਂ, ਇਹਨੂੰ ਅਸੀਂ ਅਰੈਸਟ ਕਰ ਲਿਆ, ਹੁਣ ਅੱਗੇ ਦੇਖਦੇ ਆ ਇਹਨਾਂ ਦਾ ਪ੍ਰੋਸੀਡਿੰਗ ਕੀ ਹੁੰਦੀ ਹੈ ਜੀ।